Punjabi ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਨਪੋਲੀਅਨ ਹਿੱਲ ਦੁਆਰਾ ਲਿਖੀ ਕਿਤਾਬ ਸੋਚੋ ਤੇ ਅਮੀਰ ਬਣੋ। ਉਹਨਾਂ ਨੇ $100 ਨੂੰ ਕਰੋੜਾਂ ਡਾਲਰਾਂ 'ਚ ਬਦਲ ਦਿੱਤਾ। ਉਹਨਾਂ ਦੇ ਕੋਲ ਸਿਰਫ $100 ਸਨ ਅਤੇ ਸਫਲਤਾ ਦੀ ਇੱਛਾ ਸੀ ਅਤੇ ਥਿੰਕ ਐਂਡ ਗਰੋ ਰਿਚ, ਸੋਚੋ ਤੇ ਅਮੀਰ ਬਣੋ ਦੇ ਸਿਧਾਂਤ ਸਨ ਅਤੇ ਇਹਨਾਂ ਦੇ ਕਾਰਨ ਡਬਲਿਊ ਕਲੀਮੈਂਟ ਸਟੋਨ ਇੱਕ ਅਜਿਹਾ ਸੰਗਠਨ ਬਣਾਉਣ 'ਚ ਸਫਲ ਹੋਏ ਜਿਸ ਦੀ ਵਾਰਸ਼ਿਕ ਆਮਦਨੀ ਅੱਜ 3.6 ਕਰੋੜ ਡਾਲਰ ਹੈ। Combined insurance company of America ਅਤੇ ਇਸ ਦੇ ਅਧੀਨ ਕੰਪਨੀਆਂ ਦੇ ਪ੍ਰੈਜ਼ੀਡੈਂਟ ਡਬਲਿਊ ਕਲੀਮੈਂਟ ਸਟੋਨ ਕਹਿੰਦੇ ਹਨ, ਥਿੰਕ ਐਂਡ ਗਰੋ ਰਿਚ ਦੇ ਦੁਆਰਾ ਸਧਾਰਨ ਸੇਲਜ਼ਮੈਨ ਸੁਪਰ ਸੇਲਜ਼ਮੈਨ ਬਣਨ ਦੇ ਲਈ ਪ੍ਰੇਰਿਤ ਹੁੰਦੇ ਹਨ। ਪ੍ਰੇਰਨਾਦਾਇਕ ਪੱਤਰਿਕਾ ਸਕਸੈਸ ਅਨਲਿਮਟਿਡ ਦੇ ਪ੍ਰਕਾਸ਼ਕ ਅਤੇ ਸੰਪਾਦਕ ਦੀ ਹੈਸੀਅਤ ਨਾਲ ਉਹ ਲਿਖਦੇ ਹਨ, ਥਿੰਕ ਐਂਡ ਗਰੋ ਰਿਚ ਨੂੰ ਪੜ੍ਹ ਕੇ ਜਿੰਨੇ ਪੁਰਸ਼ ਅਤੇ ਔਰਤਾਂ ਸਫਲਤਾ ਪ੍ਰਾਪਤ ਕਰਨ ਦੇ ਲਈ ਪ੍ਰੇਰਿਤ ਹੋਏ ਹਨ, ਓਨੇ ਕਿਸੇ ਵੀ ਜਿਉਂਦੇ ਲੇਖਕ ਦੁਆਰਾ ਲਿਖੀ ਕਿਸੇ ਹੋਰ ਪੁਸਤਕ ਨਾਲ ਨਹੀਂ ਹੋਏ। Success through a positive attitude ਦੇ ਸਹਿ ਲੇਖਕ ਦੇ ਰੂਪ ਵਿੱਚ ਉਹਨਾਂ ਦਾ ਵਿਚਾਰ ਹੈ, ਦੌਲਤ, ਤੰਦਰੁਸਤੀ ਅਤੇ ਸੁੱਖ ਹੁਣ ਤੁਹਾਡੀ ਮੁੱਠੀ 'ਚ ਹਨ। ਹੋਰ ਵੀ ਬਹੁਤ ਕੁਝ ਹੈ। ਤੁਸੀਂ ਨਪੋਲੀਅਨ ਹਿੱਲ ਦੀ ਮਹਾਨ ਪੁਸਤਕ ਥਿੰਕ ਐਂਡ ਗਰੋ ਰਿਚ 'ਚ ਦਿੱਤੇ ਗਏ 13 ਕਦਮਾਂ ਦਾ ਪ੍ਰਯੋਗ ਕਰਕੇ ਆਪਣੀ ਦੁਨੀਆ ਨੂੰ ਇੱਕ ਬਿਹਤਰ ਦੁਨੀਆ ਬਣਾ ਸਕਦੇ ਹੋ। ਵਿਸ਼ਾ ਸੂਚੀ। ਨੰਬਰ 1, ਵਿਚਾਰ ਹੀ ਵਸਤੂ ਹੈ। ਉਹ ਆਦਮੀ ਜਿਸ ਨੇ ਥਾਮਸ ਏ ਐਡੀਸਨ ਦਾ ਪਾਰਟਨਰ ਬਣਨ ਦਾ ਤਰੀਕਾ ਸੋਚਿਆ, ਖੋਜੀ ਅਤੇ ਫੁੱਟਪਾਥੀਆ। ਮੌਕੇ ਦੇ 6 ਰੂਪ, ਸੋਨੇ ਤੋਂ 3 ਫੁੱਟ ਦੂਰ, ਲੋਕਾਂ ਦੇ ਨਾ ਕਹਿਣ ਦੇ ਕਾਰਨ ਮੈਂ ਕਦੇ ਨਹੀਂ ਰੁਕਾਂਗਾ। ਲਗਨ ਦਾ 50 ਸੈਂਟ ਦਾ ਸਬਕ, ਬੱਚੀ ਦੀ ਅਜੀਬ ਸ਼ਕਤੀ, ਤੁਹਾਨੂੰ ਸਿਰਫ ਇੱਕ ਦਮਦਾਰ ਸ਼ਕਤੀ ਦੀ ਜ਼ਰੂਰਤ ਹੈ। ਅਸੰਭਵ। ਫੋਰਡ V8 motor, ਤੁਸੀਂ ਕਿਉਂ ਆਪਣੀ ਕਿਸਮਤ ਦੇ ਨਿਰਮਾਤਾ ਹੋ? ਸਿਧਾਂਤ ਜੋ ਤੁਹਾਡੀ ਤਕਦੀਰ ਬਦਲ ਸਕਦੇ ਹਨ। ਨੰਬਰ 2, ਇੱਛਾ। ਸਾਰੀਆਂ ਉਪਲਬਧੀਆਂ ਦਾ ਸ਼ੁਰੂਆਤੀ ਬਿੰਦੂ। ਉਹ ਆਦਮੀ ਜਿਸ ਨੇ ਪੁਲ ਮਚਾ ਦਿੱਤੇ, ਅਮੀਰੀ ਵੱਲ ਧੱਕਣ ਵਾਲੀ ਪ੍ਰੇਰਨਾ। ਪ੍ਰਬਲ ਇੱਛਾ ਨੂੰ ਸੋਨੇ 'ਚ ਬਦਲਣ ਦੇ 6 ਤਰੀਕੇ। ਕੀ ਤੁਸੀਂ ਕਰੋੜਪਤੀ ਹੋਣ ਦੀ ਕਲਪਨਾ ਕਰ ਸਕਦੇ ਹੋ? ਮਹਾਨ ਸੁਪਨਿਆਂ ਦੀ ਸ਼ਕਤੀ, ਆਪਣੇ ਸੁਪਨਿਆਂ ਨੂੰ ਕਿਸ ਤਰ੍ਹਾਂ ਲਾਂਚਿੰਗ ਪੈਡ ਦੇ ਉੱਪਰ ਭੇਜੀਏ। ਇੱਛਾ ਪ੍ਰਕਿਰਤੀ ਨੂੰ ਹਰਾ ਸਕਦੀ ਹੈ। ਇੱਕ ਦੁਰਘਟਨਾ ਜਿਸ ਨੇ ਜ਼ਿੰਦਗੀ ਬਦਲ ਦਿੱਤੀ, ਉਸਨੇ 6 ਸੈਂਟ 'ਚ ਇੱਕ ਨਵੀਂ ਦੁਨੀਆ ਜਿੱਤ ਲਈ। ਛੋਟਾ ਗੂੰਗਾ ਬਹਿਰਾ ਬੱਚਾ ਜੋ ਸੁਣਨ ਲੱਗਿਆ, ਵਿਚਾਰ ਜੋ ਚਮਤਕਾਰ ਕਰਦਾ ਹੈ, ਮਾਨਸਿਕ ਕੈਮਿਸਟਰੀ ਜਾਦੂ ਦੀ ਤਰ੍ਹਾਂ ਕੰਮ ਕਰਦੀ ਹੈ। ਨੰਬਰ 3, ਆਸਥਾ। ਇੱਛਾ ਨੂੰ ਪ੍ਰਾਪਤ ਕਰਨ ਦਾ ਵਿਸ਼ਵਾਸ ਅਤੇ ਸਪਸ਼ਟ ਚਿੱਤਰ। ਆਸਥਾ ਕਿਵੇਂ ਵਿਕਸਿਤ ਕੀਤੀ ਜਾਵੇ? ਕੋਈ ਵੀ ਬਦਕਿਸਮਤੀ ਦਾ ਮਾਰਿਆ ਨਹੀਂ ਹੁੰਦਾ। ਆਸਥਾ ਇੱਕ ਮਾਨਸਿਕ ਹਾਲਤ ਹੈ ਜਿਸ ਨੂੰ ਆਤਮ ਸੁਝਾਅ ਦੁਆਰਾ ਵਿਕਸਿਤ ਕੀਤਾ ਜਾ ਸਕਦਾ ਹੈ। ਆਤਮ ਸੁਝਾਅ ਦਾ ਜਾਦੂ, ਆਤਮ ਵਿਸ਼ਵਾਸ ਦਾ ਫਾਰਮੂਲਾ। ਨਕਾਰਾਤਮਕ ਚਿੰਤਨ ਦਾ ਵਿਨਾਸ਼। ਤੁਹਾਡੇ ਦਿਮਾਗ 'ਚ ਕਿਹੜੀ ਪ੍ਰਤਿਭਾ ਸੁੱਤੀ ਹੋਈ ਹੈ? ਕਿਸ ਤਰ੍ਹਾਂ ਵਿਚਾਰਾਂ ਨੇ ਇੱਕ ਖਜ਼ਾਨਾ ਬਣਾਇਆ। ਅਮੀਰੀ ਵਿਚਾਰਾਂ ਤੋਂ ਸ਼ੁਰੂ ਹੁੰਦੀ ਹੈ।
ਨੰਬਰ 4, ਆਤਮ ਸੁਝਾਅ। ਅਵਚੇਤਨ ਦਿਮਾਗ ਨੂੰ ਪ੍ਰਭਾਵਿਤ ਕਰਨ ਦਾ ਤਰੀਕਾ। ਧਨ ਨੂੰ ਆਪਣੇ ਹੱਥਾਂ 'ਚ ਦੇਖੋ ਅਤੇ ਮਹਿਸੂਸ ਕਰੋ ਤੁਹਾਡੀ ਇਕਾਗਰਤਾ ਦੀਆਂ ਸ਼ਕਤੀਆਂ ਨੂੰ ਕਿਸ ਤਰ੍ਹਾਂ ਪ੍ਰਬਲ ਕੀਤਾ ਜਾਵੇ। ਤੁਹਾਡੇ ਅਵਚੇਤਨ ਦਿਮਾਗ ਨੂੰ ਪ੍ਰੇਰਿਤ ਕਰਨ ਦੇ 6 ਕਦਮ, ਮਾਨਸਿਕ ਸ਼ਕਤੀ ਦਾ ਭੇਤ। ਪੁਆਇੰਟ ਪੰਜਵਾਂ, ਵਿਸ਼ੇਸ਼ ਗਿਆਨ, ਵਿਅਕਤੀਗਤ ਅਨੁਭਵ ਜਾਂ ਵਿਚਾਰ। ਅਗਿਆਨੀ ਆਦਮੀ ਜੋ ਦੌਲਤਮੰਦ ਬਣਿਆ। ਤੁਸੀਂ ਉਹ ਸਾਰਾ ਗਿਆਨ ਪ੍ਰਾਪਤ ਕਰ ਸਕਦੇ ਹੋ ਜਿਸ ਦੀ ਤੁਹਾਨੂੰ ਜ਼ਰੂਰਤ ਹੈ। ਇਹ ਜਾਣਨਾ ਮਹੱਤਵਪੂਰਨ ਹੈ ਕਿ ਗਿਆਨ ਕਿਸ ਤਰ੍ਹਾਂ ਖਰੀਦਿਆ ਜਾਵੇ। ਕਲੈਕਸ਼ਨ ਏਜੰਸੀ ਤੋਂ ਇੱਕ ਸਬਕ। ਮਾਹਿਰਾਂ ਦੇ ਗਿਆਨ ਦੀ ਰਾਹ। ਇੱਕ ਸੌਖਾ ਵਿਚਾਰ ਜੋ ਬਹੁਤ ਕੀਮਤੀ ਸਿੱਧ ਹੋਇਆ। ਆਦਰਸ਼ ਨੌਕਰੀ ਪਾਉਣ ਦੇ ਲਈ ਇੱਕ ਅਜ਼ਮਾਈ ਹੋਈ ਯੋਜਨਾ, ਤੁਹਾਨੂੰ ਥੱਲੇ ਤੋਂ ਸ਼ੁਰੂ ਕਰਨ ਦੀ ਜ਼ਰੂਰਤ ਨਹੀਂ। ਅਸੰਤੁਸ਼ਟੀ ਤੋਂ ਆਪਣੇ ਲਈ ਕੰਮ ਕਰਵਾਓ। ਤੁਹਾਡੇ ਸਹਿਯੋਗੀ ਅਮੁੱਲ ਹੋ ਸਕਦੇ ਹਨ। ਮਾਹਿਰ ਗਿਆਨ ਦੁਆਰਾ ਆਪਣੇ ਵਿਚਾਰਾਂ ਨੂੰ ਕਿਸੇ ਤਰ੍ਹਾਂ ਕੀਮਤੀ ਬਣਾਈਏ। ਪੁਆਇੰਟ ਛੇਵਾਂ, ਕਲਪਨਾ। ਦਿਮਾਗ ਦੀ ਵਰਕਸ਼ਾਪ। ਕਲਪਨਾ ਦੇ ਦੋ ਰੂਪ। ਕਲਪਨਾ ਨੂੰ ਥੋੜ੍ਹਾ ਆਰਾਮ ਕਰਾਓ। ਨਿਯਮ ਜੋ ਅਮੀਰੀ ਵੱਲ ਲੈ ਜਾਂਦੇ ਹਨ। ਕਲਪਨਾ ਦਾ ਵਿਵਹਾਰਿਕ ਪ੍ਰਯੋਗ ਕਿਵੇਂ ਕੀਤਾ ਜਾਵੇ। ਜਾਦੂਮਈ ਕੇਤਲੀ। ਮੈਂ ਕੀ ਕਰਾਂਗਾ ਜੇ ਮੇਰੇ ਕੋਲ 10 ਲੱਖ ਡਾਲਰ ਹੋਣ? ਵਿਚਾਰਾਂ ਨੂੰ ਨਕਦੀ 'ਚ ਕਿਵੇਂ ਬਦਲੀਏ? ਪੁਆਇੰਟ ਸੱਤਵਾਂ, ਵਿਵਸਥਿਤ ਯੋਜਨਾ। ਇੱਛਾ ਨੂੰ ਕਰਮ 'ਚ ਸਾਕਾਰ ਕਰਨਾ। ਜੇ ਤੁਹਾਡੀ ਪਹਿਲੀ ਯੋਜਨਾ ਅਸਫਲ ਹੁੰਦੀ ਹੈ ਤਾਂ ਦੂਸਰੀ ਯੋਜਨਾ ਅਜ਼ਮਾਓ। ਵਿਅਕਤੀਗਤ ਸੇਵਾਵਾਂ ਦੀ ਵਿਕਰੀ ਦੀ ਯੋਜਨਾ। ਜ਼ਿਆਦਾ ਲੀਡਰਜ਼ ਅਨੁਯਾਈਆਂ ਦੇ ਰੂਪ 'ਚ ਸ਼ੁਰੂਆਤ ਕਰਦੇ ਹਨ। ਲੀਡਰਸ਼ਿਪ ਦੇ ਪ੍ਰਮੁੱਖ ਗੁਣ। ਲੀਡਰਸ਼ਿਪ 'ਚ ਅਸਫਲਤਾ ਦੇ 10 ਪ੍ਰਮੁੱਖ ਕਾਰਨ। ਕੁਝ ਉਪਜਾਊ ਖੇਤਰ ਜਿਨ੍ਹਾਂ 'ਚ ਨਵੀਂ ਲੀਡਰਸ਼ਿਪ ਦੀ ਜ਼ਰੂਰਤ ਹੋਵੇਗੀ। ਕਿਸੇ ਪਦ ਦੇ ਲਈ ਕਦੋਂ ਅਤੇ ਕਿਵੇਂ ਬੇਨਤੀ ਭੇਜੀਏ। ਲਿਖਤ ਬਰੀਫ 'ਚ ਕੀ ਜਾਣਕਾਰੀ ਦਿੱਤੀ ਜਾਵੇ। ਉਹੀ ਪਦ ਕਿਵੇਂ ਪਾਈਏ ਜੋ ਅਸੀਂ ਚਾਹੁੰਦੇ ਹਾਂ। ਸੇਵਾਵਾਂ ਦੀ ਮਾਰਕੀਟਿੰਗ ਦਾ ਨਵਾਂ ਤਰੀਕਾ। ਤੁਹਾਡੀ QQS rating ਕੀ ਹੈ? ਤੁਹਾਡੀਆਂ ਸੇਵਾਵਾਂ ਦੀ ਕੈਪੀਟਲ ਵੈਲਿਊ। ਸਫਲਤਾ ਦੇ 31 ਪ੍ਰਮੁੱਖ ਕਾਰਨ। ਕੀ ਤੁਸੀਂ ਆਪਣਾ ਮੁੱਲ ਜਾਣਦੇ ਹੋ? ਆਪਣੇ ਆਪ ਦੀ ਸੂਚੀ ਬਣਾਓ। ਵਿਅਕਤੀਗਤ ਸੂਚੀ ਦੇ ਲਈ ਆਤਮ ਵਿਸ਼ਲੇਸ਼ਣ ਪ੍ਰਸ਼ਨਾਵਲੀ। ਅਮੀਰ ਬਣਨ ਦੇ ਮੌਕੇ ਕਿੱਥੇ ਅਤੇ ਕਿਵੇਂ ਮਿਲ ਸਕਦੇ ਹਨ? ਉਹ ਚਮਤਕਾਰ ਜਿਸ ਨੇ ਇਹ ਵਰਦਾਨ ਦਿੱਤੇ। ਸਾਡੀ ਜ਼ਿੰਦਗੀ ਦੀ ਆਧਾਰਸ਼ਿਲਾ ਪੂੰਜੀ ਅਮੀਰੀ ਦੇ ਤੁਹਾਡੇ ਮੌਕੇ। ਪੁਆਇੰਟ ਅੱਠਵਾਂ, ਫੈਸਲਾ। ਟਾਲ-ਮਟੋਲ ਦੀ ਆਦਤ ਤੇ ਜਿੱਤ ਪਾਉਣਾ। ਤੁਹਾਡੇ ਆਪਣੇ ਫੈਸਲੇ ਲੈਣ ਦੇ ਬਾਰੇ 'ਚ ਸਲਾਹ ਇੱਕ ਫੈਸਲੇ ਤੇ ਸੁਤੰਤਰਤਾ ਜਾਂ ਮੌਤ ਨਿਰਭਰ ਸੀ। 56 ਲੋਕ ਜਿਨ੍ਹਾਂ ਨੇ ਫਾਂਸੀ ਤੇ ਲਟਕਣ ਦਾ ਖਤਰਾ ਲਿਆ। ਮਾਸਟਰਮਾਈਂਡ ਸੰਗਠਨ। ਇੱਕ ਫੈਸਲਾ ਜਿਸ ਨੇ ਇਤਿਹਾਸ ਬਦਲ ਦਿੱਤਾ। ਕਾਗਜ਼ ਤੇ ਲਿਖਿਆ ਗਿਆ ਸਭ ਤੋਂ ਮਹੱਤਵਪੂਰਨ ਫੈਸਲਾ। ਜਾਣੋ ਕਿ ਤੁਸੀਂ ਕੀ ਚਾਹੁੰਦੇ ਹੋ ਅਤੇ ਤੁਹਾਨੂੰ ਇਹ ਆਮ ਤੌਰ ਤੇ ਮਿਲ ਜਾਵੇਗਾ। ਪੁਆਇੰਟ ਨੌਵਾਂ, ਲਗਨ। ਆਸਥਾ ਪੈਦਾ ਕਰਨ ਦੇ ਲਈ ਜ਼ਰੂਰੀ ਯਤਨ। ਲਗਨ ਦਾ ਤੁਹਾਡਾ ਇਮਤਿਹਾਨ ਤੁਹਾਡੇ 'ਚ ਧਨ ਦੀ ਚੇਤਨਾ ਹੈ ਜਾਂ ਗਰੀਬੀ ਦੀ ਚੇਤਨਾ ਹੈ। ਆਪਣੀ ਮਾਨਸਿਕ ਜੜਤਾ ਤੋਂ ਬਾਹਰ ਨਿਕਲਣਾ।
ਆਪਣੀਆਂ ਅਸਫਲਤਾਵਾਂ ਦੀਆਂ ਪੌੜੀਆਂ 'ਤੇ ਚੜ੍ਹ ਜਾਓ। ਤੁਸੀਂ ਆਪਣੇ ਆਪ ਨੂੰ ਲਗਨਸ਼ੀਲ ਬਣਾਉਣ ਦੀ ਸਿਖਲਾਈ ਦੇ ਸਕਦੇ ਹੋ। ਤੁਹਾਡੀ ਲਗਨ ਸੂਚੀ ਬਣਾਓ। ਜੇ ਤੁਸੀਂ ਆਲੋਚਨਾ ਤੋਂ ਡਰਦੇ ਹੋ, ਕਿਸਮਤ ਵਾਲੇ ਮੌਕੇ ਤੁਹਾਡੀ ਇੱਛਾ ਨਾਲ ਆ ਸਕਦੇ ਹਨ। ਲਗਨ ਨੂੰ ਵਿਕਸਿਤ ਕਿਵੇਂ ਕਰੀਏ, ਮੁਸ਼ਕਲਾਂ ਨੂੰ ਕਿਵੇਂ ਜਿੱਤੀਏ। ਪੁਆਇੰਟ 10ਵਾਂ, ਮਾਸਟਰਮਾਈਂਡ ਦੀ ਸ਼ਕਤੀ, ਪ੍ਰੇਰਕ ਸ਼ਕਤੀ। ਮਾਸਟਰਮਾਈਂਡ ਦੇ ਦੁਆਰਾ ਸ਼ਕਤੀ ਪ੍ਰਾਪਤ ਕਰਨਾ, ਆਪਣੇ ਦਿਮਾਗ ਦੀਆਂ ਸ਼ਕਤੀਆਂ ਨੂੰ ਕਈ ਗੁਣਾ ਕਿਵੇਂ ਕੀਤਾ ਜਾਵੇ। ਸਕਾਰਾਤਮਕ ਭਾਵਨਾਵਾਂ ਦੀ ਸ਼ਕਤੀ। ਪੁਆਇੰਟ 11ਵਾਂ, ਸੈਕਸ ਰੂਪਾਂਤਰਨ ਦਾ ਭੇਤ, ਉਪਲਬਧੀ ਦਾ ਉੱਚ ਵਿਕਸਿਤ ਸੈਕਸ ਪ੍ਰਕਿਰਤੀ ਨਾਲ ਸੰਬੰਧ। ਦਿਮਾਗ ਦੇ 10 ਆਵੇਗ। ਜੀਨੀਅਸ ਛੇਵੀਂ ਇੰਦਰੀ ਦੁਆਰਾ ਵਿਕਸਿਤ ਹੁੰਦਾ ਹੈ। ਆਭਾਸ ਕਿੱਥੋਂ ਆਉਂਦੇ ਹਨ? ਰਚਨਾਤਮਕ ਸ਼ਕਤੀ ਨੂੰ ਵਿਕਸਿਤ ਕਰਨਾ। ਇੱਕ ਖੋਜੀ ਨੇ ਕਿਸ ਤਰ੍ਹਾਂ ਆਪਣੇ ਸਭ ਤੋਂ ਉੱਤਮ ਵਿਚਾਰ ਪ੍ਰਾਪਤ ਕੀਤੇ? ਜੀਨੀਅਸਾਂ ਦੁਆਰਾ ਪੇਸ਼ ਕੀਤੇ ਗਏ ਤਰੀਕੇ ਹੁਣ ਤੁਹਾਡੇ ਲਈ ਉਪਲਬਧ ਹਨ। ਸੈਕਸ ਦੀ ਪ੍ਰੇਰਕ ਸ਼ਕਤੀ। ਲੋਕ 40 ਸਾਲ ਤੋਂ ਪਹਿਲਾਂ ਘੱਟ ਸਫਲ ਕਿਉਂ ਹੁੰਦੇ ਹਨ? ਸਾਰੇ ਮਾਨਸਿਕ ਆਵੇਗਾਂ 'ਚ ਮਹਾਨ ਵਿਅਕਤੀਗਤ ਚੁੰਬਕੀਅਤਾ ਦਾ ਸਟੋਰ ਹਾਊਸ। ਸੈਕਸ ਦੇ ਬਾਰੇ 'ਚ ਗਲਤ ਵਿਸ਼ਵਾਸ ਵਜੂਦ ਨੂੰ ਹਾਨੀ ਪਹੁੰਚਾਉਂਦੇ ਹਨ। 40 ਤੋਂ ਬਾਅਦ ਦੇ ਲਾਭਦਾਇਕ ਸਾਲ। ਭਾਵਾਂ ਦੇ ਆਪਣੇ ਪਾਵਰ ਹਾਊਸ ਦਾ ਉਪਯੋਗ ਕਰੋ। ਜਿਸ ਨੇ ਸੱਚਾ ਪਿਆਰ ਕੀਤਾ ਹੋਵੇ, ਉਹ ਕਦੇ ਪੂਰੀ ਤਰ੍ਹਾਂ ਨਹੀਂ ਹਾਰਦਾ ਹੈ। ਉਹ ਕਾਰਨ ਜਿਨ੍ਹਾਂ ਦੇ ਕਾਰਨ ਕਿਸੇ ਆਦਮੀ ਦੀ ਪਤਨੀ ਉਸ ਨੂੰ ਬਣਾ ਜਾਂ ਮਿਟਾ ਸਕਦੀ ਹੈ। ਔਰਤਾਂ ਦੇ ਬਿਨਾਂ ਸੰਪਤੀ ਦੀ ਅਨਉਪਯੋਗਿਤਾ। ਪੁਆਇੰਟ 12ਵਾਂ, ਅਵਚੇਤਨ ਦਿਮਾਗ ਜੋੜਨ ਵਾਲਾ ਸੂਤਰ। ਰਚਨਾਤਮਕ ਯਤਨ ਦੇ ਲਈ ਆਪਣੇ ਅਵਚੇਤਨ ਦਿਮਾਗ ਨੂੰ ਕਿਸ ਤਰ੍ਹਾਂ ਊਰਜਾ ਪ੍ਰਦਾਨ ਕਰੀਏ? ਆਪਣੇ ਸਕਾਰਾਤਮਕ ਭਾਵਾਂ ਤੋਂ ਆਪਣੇ ਲਈ ਕੰਮ ਕਰਾਓ। ਪ੍ਰਭਾਵੀ ਪ੍ਰਾਰਥਨਾ ਦਾ ਭੇਤ। ਪੁਆਇੰਟ 13ਵਾਂ, ਦਿਮਾਗ ਵਿਚਾਰਾਂ ਦਾ ਬ੍ਰੌਡਕਾਸਟਿੰਗ ਅਤੇ ਰਿਸੀਵਿੰਗ ਸਟੇਸ਼ਨ। ਮਹਾਨ ਸ਼ਕਤੀਆਂ ਅਮੂਰਤ ਹੁੰਦੀਆਂ ਹਨ। ਦਿਮਾਗ ਦੀ ਨਾਟਕੀ ਕਹਾਣੀ। ਦਿਮਾਗਾਂ ਨੂੰ ਟੀਮ ਵਰਕ 'ਚ ਕਿਵੇਂ ਜੋੜੀਏ? ਪੁਆਇੰਟ 14ਵਾਂ, ਛੇਵੀਂ ਇੰਦਰੀ, ਬੁੱਧੀਮਾਨੀ ਦੇ ਮੰਦਰ ਦਾ ਦੁਆਰ। ਛੇਵੀਂ ਇੰਦਰੀ ਦੇ ਚਮਤਕਾਰ। ਮਹਾਨ ਲੋਕਾਂ ਨੂੰ ਆਪਣੀ ਜ਼ਿੰਦਗੀ ਨੂੰ ਆਕਾਰ ਦੇਣ ਦਿਓ। ਆਤਮ ਸੁਝਾਅ ਦੁਆਰਾ ਚਰਿੱਤਰ ਬਣਾਉਣਾ। ਕਲਪਨਾ ਦੀ ਹੈਰਾਨੀਜਨਕ ਸ਼ਕਤੀ। ਪ੍ਰੇਰਨਾ ਦੇ ਸਰੋਤ ਦਾ ਉਪਯੋਗ। ਹੌਲੀ ਵਿਕਾਸ ਵਾਲੀ ਇੱਕ ਪ੍ਰਬਲ ਸ਼ਕਤੀ। ਪੁਆਇੰਟ 15ਵਾਂ, ਡਰ ਦੇ 6 ਭੂਤ। 6 ਮੂਲਭੂਤ ਡਰ। ਗਰੀਬੀ ਦਾ ਡਰ ਸਭ ਤੋਂ ਵਿਨਾਸ਼ਕ ਡਰ। ਗਰੀਬੀ ਦੇ ਡਰ ਦੇ ਲੱਛਣ: ਪੈਸਾ ਬੋਲਦਾ ਹੈ। ਆਲੋਚਨਾ ਦਾ ਡਰ, ਆਲੋਚਨਾ ਦੇ ਡਰ ਦੇ ਲੱਛਣ। ਬੁਰੀ ਸਿਹਤ ਦਾ ਡਰ, ਬੁਰੀ ਸਿਹਤ ਦੇ ਡਰ ਦੇ ਲੱਛਣ। ਪ੍ਰੇਮ ਦੇ ਵਿਛੋੜੇ ਦਾ ਡਰ, ਪ੍ਰੇਮ ਦੇ ਵਿਛੋੜੇ ਦੇ ਡਰ ਦੇ ਲੱਛਣ। ਬੁਢਾਪੇ ਦਾ ਡਰ, ਬੁਢਾਪੇ ਦੇ ਡਰ ਦੇ ਲੱਛਣ। ਮੌਤ ਦਾ ਡਰ, ਮੌਤ ਦੇ ਡਰ ਦੇ ਲੱਛਣ। ਬੁੱਢੀ ਚਿੰਤਾ, ਵਿਨਾਸ਼ਕਾਰੀ ਚਿੰਤਨ ਦਾ ਸੰਕਟ। ਸ਼ੈਤਾਨ ਦੀ ਵਰਕਸ਼ਾਪ। ਆਪਣੇ ਆਪ ਨੂੰ ਨਕਾਰਾਤਮਕ ਪ੍ਰਭਾਵਾਂ ਤੋਂ ਕਿਵੇਂ ਬਚਾਇਆ ਜਾਵੇ?
ਆਤਮ ਵਿਸ਼ਲੇਸ਼ਣ ਜਾਂਚ ਵਾਲੇ ਪ੍ਰਸ਼ਨ, ਇੱਕ ਚੀਜ਼ ਜਿਸ 'ਤੇ ਤੁਹਾਡਾ ਪੂਰਾ ਨਿਯੰਤਰਣ ਹੈ, ਜੇ ਨਾਮ ਦੇ ਬੁੱਢੇ ਦੁਆਰਾ ਬਣਾਏ ਜਾਣ ਵਾਲੇ 55 ਪ੍ਰਸਿੱਧ ਬਹਾਨੇ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।